ਬਾਣੀ ਕਰਕੇ ਪਰਮਾਤਮਾ ਦਾ ਸਿੱਖ ਹਾਂ, ਜਿਸ ਦੇ ਬਰਾਬਰ ਹੋਰ ਕੋਈ ਨਹੀਂ ਹੈ। ਸੱਚੇ ਸ਼ਬਦ ਦੇ ਆਧਾਰ ਤੇ ਮੈਂ ਸੰਸਾਰ ਦੇ ਬੰਧਨ ਨਾਸ ਕੀਤੇ ਹਨ। ਮੇਰੇ ਵਿੱਚ ਕੋਈ ਸ਼ਕਤੀ ਨਹੀਂ ਹੈ, ਮੈਂ ਇੱਧਰ ਉੱਧਰ ਜਗਤ ਦਾ ਤਮਾਸ਼ਾ ਵੇਖਦਾ ਫਿਰਦਾ ਹਾਂ। ਇਤਨੇ ਨੂੰ ਰਾਤ ਪੈ ਗਈ ਅਤੇ ਸਿੱਧ ਆਪੋ ਆਪਣੇ ਟਿਕਾਣਿਆਂ ਤੇ ਜਾ ਕੇ ਆਸਣ ਲਾ ਕੇ ਬੈਠ ਗਏ। ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ, ਉੱਠ ਭਾਈ ਬਾਲਾ, ਧੂਣੀ ਲਾ, ਸਰਦੀ ਦਾ ਸਮਾਂ ਹੈ। ਆਗਿਆ ਮੰਨ ਕੇ ਭਾਈ ਬਾਲਾ ਇੱਕ ਥਾਂ ਤੋਂ ਧੂਣੀ ਲੈ ਕੇ ਆ ਰਿਹਾ ਸੀ ਕਿ ਸਿੱਧਾਂ ਨੇ ਦੌੜ ਕੇ ਉਹਨਾਂ ਪਾਸੋਂ ਉਹ ਖੋਹ ਲਈ। ਜਦ ਭਾਈ ਬਾਲੇ ਨੇ ਇਹ ਗੱਲ ਗੁਰੂ ਜੀ ਨੂੰ ਦੱਸੀ ਤਾਂ ਉਹਨਾਂ ਨੇ ਕਿਹਾ, ਆਪਣੀ ਚਾਦਰ ਨੂੰ ਜ਼ੋਰ ਦੀ ਝਾੜ। ਜਦ ਭਾਈ ਬਾਲੇ ਨੇ ਚਾਦਰ ਝਾੜੀ ਤਾਂ ਉਸ ਵਿੱਚੋਂ ਚਾਰ ਮੈਂਗਣਾਂ ਨਿਕਲੀਆਂ। ਗੁਰੂ ਜੀ ਦੇ ਹੁਕਮ ਨਾਲ ਜਦ ਭਾਈ ਬਾਲੇ ਨੇ ਉਹਨਾਂ ਨੂੰ ਕੁੱਟ ਕੇ ਇਕੱਠਾ ਕਰਕੇ ਰੱਖਿਆ ਤਾਂ ਉਹਨਾਂ ਤੋਂ ਅਖੁੱਟ ਧੂਣੀ ਪੈਦਾ ਹੋ ਗਈ। ਸਿੱਧ ਇਸ ਨੂੰ ਵੇਖ ਕੇ ਬੜੇ ਹੈਰਾਨ ਹੋਏ ਅਤੇ ਉਸ ਧੂਣੀ ਨੂੰ ਬੁਝਾਉਣ ਵਾਸਤੇ ਬੜੇ ਜ਼ੋਰ ਦੀ ਹਨੇਰੀ ਚਲਾ ਦਿੱਤੀ, ਜਿਸ ਨਾਲ ਕਈ ਬ੍ਰਿਛ ਪੁੱਟੇ ਗਏ ਤੇ ਬੜੀ ਧੂੜ ਤੇ ਕੰਕਰ ਉੱਡਣ ਲੱਗੀ। ਜਦ ਉਹ ਪਿੱਪਲ ਵੀ ਉੱਡਣ ਲੱਗਾ ਜਿਸ ਹੇਠਾਂ ਗੁਰੂ ਜੀ ਬੈਠੇ ਸਨ, ਤਾਂ ਗੁਰੂ ਜੀ ਨੇ ਕਿਹਾ, ਟਿਕਿਆ ਰਹੋ। ਤਦ ਉਹ ਬ੍ਰਿਛ ਜਿਉਂ ਦੀ ਤਿਉਂ ਅਡੋਲ ਟਿਕਿਆ ਰਿਹਾ। ਰਾਤ ਨੂੰ ਫਿਰ ਹਨੇਰੀ ਵਗੀ, ਉਸ ਨਾਲ ਸਿੱਧਾਂ ਦੀਆਂ ਸਾਰੀਆਂ ਧੂਣੀਆਂ ਉੱਡ ਗਈਆਂ। ਗੁਰੂ ਜੀ ਨੇ ਸਾਰੀ ਅਗਨੀ ਛੁਪਾ ਦਿੱਤੀ। ਸਿੱਧਾਂ ਨੇ ਵੇਖਿਆ ਕਿ ਗੁਰੂ ਜੀ ਦੀ ਧੂਣੀ ਤੋਂ ਬਿਨਾਂ ਹੋਰ ਕਿਤੇ ਵੀ ਅੱਗ ਨਹੀਂ ਹੈ। ਗੋਰਖ ਨੇ ਭਰਥਰੀ ਨੂੰ ਕਿਹਾ ਕਿ ਸ਼੍ਰੀ ਨਾਨਕ ਜੀ ਪਾਸੋਂ ਜਾ ਕੇ ਅੱਗ ਲੈ ਆਓ, ਹੋਰ ਕਿਤੇ ਅੱਗ ਨਹੀਂ ਹੈ। ਜਦ ਭਰਥਰੀ ਨੇ ਗੁਰੂ ਜੀ ਪਾਸੋਂ ਅੱਗ ਮੰਗੀ ਤਾਂ ਗੁਰੂ ਜੀ ਨੇ ਕਿਹਾ, ਜੇਕਰ ਗੋਰਖ ਦੀ ਇੱਕ ਮੁੰਦਰਾ ਤੇ ਇੱਕ ਖੜਾਓ ਲਿਆਓ ਤਾਂ ਅੱਗ ਮਿਲੇਗੀ। ਇਹ ਉੱਤਰ ਸੁਣ ਕੇ ਜਦ ਭਰਥਰੀ ਨੇ ਗੋਰਖ ਨੂੰ ਜਾ ਕੇ ਦੱਸਿਆ ਤਾਂ ਗੋਰਖ ਨੇ ਇਹ ਵਿਚਾਰ ਕਰਕੇ ਦੋਵੇਂ ਚੀਜ਼ਾਂ ਭੇਜ ਦਿੱਤੀਆਂ ਕਿ ਪਹਿਲਾਂ ਅੱਗ ਲੈ ਕੇ ਫਿਰ ਆਪਣੀ ਸ਼ਕਤੀ ਨਾਲ ਦੋਵੇਂ ਚੀਜ਼ਾਂ ਵਾਪਸ ਮੰਗਵਾ ਲਵਾਂਗਾ। ਭਰਥਰੀ ਨੇ ਮੁੰਦਰਾਂ ਤੇ ਖੜਾਵ ਗੋਰਖ ਤੋਂ ਲੈ ਕੇ ਗੁਰੂ ਜੀ ਨੂੰ ਦੇ ਕੇ ਅਗਨੀ ਲਿਜਾ ਕੇ ਸਿੱਧਾਂ ਨੂੰ ਜਾ ਦਿੱਤੀ। ਸਿੱਧਾਂ ਨੇ ਧੂਣੀਆਂ ਬਾਲ ਕੇ ਆਪਣੀ ਸਰਦੀ ਦੂਰ ਕਰ ਲਈ ਤਾਂ ਗੋਰਖ ਆਪਣੀ ਸ਼ਕਤੀ ਨਾਲ ਮੁੰਦਰਾਂ ਤੇ ਖੜਾਵ ਨੂੰ ਗੁਰੂ ਜੀ ਤੋਂ ਮੰਗਵਾਉਣ ਵਾਸਤੇ ਜ਼ੋਰ ਲਾ ਰਿਹਾ ਸੀ, ਪਰ ਉਸ ਦੀ ਕੋਈ ਸ਼ਕਤੀ ਨਾ ਚੱਲੀ। ਗੋਰਖ ਸ਼ਕਤੀਹੀਨ ਹੋ ਕੇ ਬੜਾ ਪਰੇਸ਼ਾਨ ਹੋ ਕੇ ਝੂਰਨ ਲੱਗਾ। ਭੰਗਰ ਆਪਣੇ ਗੁਰੂ ਦੀ ਇਹ ਦਸ਼ਾ ਵੇਖ ਕੇ ਗੁਰੂ ਜੀ ਪਾਸ ਆਣ ਕੇ ਆਪਣੀ ਸ਼ਕਤੀ ਨਾਲ ਮੁੰਦਰਾਂ ਤੇ ਖੜਾਵ ਲੈਣ ਲੱਗਾ, ਪਰ ਜਦ ਉਸ ਦੀ ਕੋਈ ਪੇਸ਼ ਨਾ ਗਈ ਤਾਂ ਉਸਨੇ ਗੁਰੂ ਜੀ ਨੂੰ ਆਖਿਆ ਕਿ ਮੇਰਾ ਇਹ ਤੂੰਬਾ ਹੁਣੇ ਹੀ ਤਤਛਣ ਦੁੱਧ ਨਾਲ ਭਰ ਦਿਓ। ਗੁਰੂ ਜੀ ਨੇ ਉਸ ਦਾ ਤੂੰਬਾ ਫੜ ਕੇ ਖੂਹ ਵਿੱਚੋਂ ਦੁੱਧ ਨਾਲ ਭਰ ਦਿੱਤਾ। ਭੰਗਰ ਨੇ ਆਣ ਕੇ ਉਹ ਦੁੱਧ ਸਾਰੇ ਸਿੱਧਾਂ ਵਿੱਚ ਵੰਡਿਆ, ਪਰ ਦੁੱਧ ਫੇਰ ਵੀ ਤੂੰਬੇ ਵਿੱਚੋਂ ਨਾ ਮੁੱਕਿਆ। ਇਹ ਵੇਖ ਕੇ ਸਾਰੇ ਸਿੱਧ ਹੈਰਾਨ ਹੋ ਗਏ। ਸ਼ੰਭੂਨਾਥ ਖੁਣਸ ਖਾ ਕੇ ਗੁਰੂ ਜੀ ਪਾਸ ਆਣ ਕੇ ਕਹਿਣ ਲੱਗਾ, ਹੁਣ ਪੁਰਬੀ ਦਾ ਸ਼ੁਭ ਸਮਾਂ ਹੈ, ਗੰਗਾ ਨੂੰ ਸਦਵਾਓ, ਉਸ ਵਿੱਚ ਸਾਰੇ ਮਿਲ ਕੇ ਇਸ਼ਨਾਨ ਕਰੀਏ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ, ਮਰਦਾਨਾ, ਆਹ ਫਹੌੜੀ ਦੌੜ ਲੈ ਕੇ ਜਾਓ ਤੇ ਗੰਗਾ ਦੇ ਕੰਢੇ ਤੋਂ ਘਸੀਟ ਕੇ ਲੈ ਆਓ, ਪਿੱਛੇ ਮੁੜ ਕੇ ਨਾ ਵੇਖਣਾ। ਹੁਕਮ ਮੰਨ ਕੇ ਮਰਦਾਨਾ ਸ਼ੀਘਰ ਹੀ ਗੰਗਾ ਦੇ ਕਿਨਾਰੇ ਤੇ ਪਹੁੰਚ ਕੇ ਫਹੌੜੀ ਨੂੰ ਘਸੀਟ ਕੇ ਗੁਰੂ ਜੀ ਵੱਲ ਤੁਰ ਪਿਆ ਤੇ ਪਿੱਛੇ ਪਿੱਛੇ ਗੰਗਾ ਚੱਲ ਪਈ। ਕੁਝ ਅੱਗੇ ਆਣ ਕੇ ਜਦ ਮਰਦਾਨੇ ਦੇ ਮਨ ਵਿੱਚ ਸੰਸਾ ਹੋਇਆ ਤਾਂ ਉਸਨੇ ਪਿੱਛੇ ਭੌਂ ਕੇ ਵੇਖਿਆ ਕਿ ਗੰਗਾ ਪਿੱਛੇ ਆ ਰਹੀ ਹੈ ਕਿ ਨਹੀਂ, ਤਾਂ ਗੰਗਾ ਉੱਥੇ ਖੜੀ ਹੋ ਗਈ। ਤਦ ਇਹ ਸਾਰੀ ਗੱਲ ਜਦ ਮਰਦਾਨੇ ਨੇ ਗੁਰੂ ਜੀ ਨੂੰ ਆਣ ਕੇ ਦੱਸੀ ਤਾਂ ਸਾਰੇ ਸਿੱਧਾਂ ਨੇ ਵੀ ਸੁਣੀ। ਗੁਰੂ ਜੀ ਨੇ ਕਿਹਾ, ਮਰਦਾਨਾ, ਜੇ ਤੂੰ ਪਿੱਛੇ ਹਟ ਕੇ ਨਾ ਵੇਖਦਾ ਤਾਂ ਗੰਗਾ ਇੱਥੇ ਸਾਡੇ ਪਾਸ ਆ ਜਾਣੀ ਸੀ, ਪਰ ਹੇ ਸਿੱਧੋ, ਹੁਣ ਪਿੱਛੇ ਜਿੱਥੇ ਗੰਗਾ ਠਹਿਰ ਗਈ ਹੈ ਉੱਥੇ ਉੱਥੋਂ ਅੱਗੇ ਤੁਸੀਂ ਲੈ ਆਓ, ਸਾਨੂੰ ਇੱਥੇ ਹੀ ਇਸ਼ਨਾਨ ਕਰਾਓ। ਤਦ ਸਾਰੇ ਸਿੱਧਾਂ ਨੇ ਆਪਣਾ ਪੂਰਾ ਤਾਣ ਲਾਇਆ, ਪਰ ਗੰਗਾ ਉੱਥੋਂ ਅੱਗੇ ਨਾ ਆਈ। ਸਾਰੇ ਸਿੱਧਾਂ ਨੇ ਲੱਜਤ ਹੋ ਕੇ ਗੁਰੂ ਜੀ ਨੂੰ ਨਮਸਕਾਰਾਂ ਕੀਤੀਆਂ। ਫਿਰ ਮਛੰਦਰ ਨਾਥ ਨੇ ਕਿਹਾ ਕਿ ਇੱਥੇ ਬੈਠੇ ਬੈਠੇ ਹੀ ਸਾਨੂੰ ਮਿੱਠੇ ਫਲ ਛਕਾਓ। ਇਸ ਸਮੇਂ ਗੁਰੂ ਜੀ ਇੱਕ ਰੀਠੇ ਦੇ ਬ੍ਰਿਛ ਹੇਠਾਂ ਬੈਠੇ ਸਨ। ਜਦ ਆਪ ਜੀ ਨੇ ਉੱਪਰ ਟਾਹਣ ਵੱਲ ਵੇਖਿਆ ਤਾਂ ਰੀਠੇ ਆਪ ਹੀ ਟੁੱਟ-ਟੁੱਟ ਕੇ ਮਛੰਦਰ ਦੇ ਅੱਗੇ ਡਿੱਗਣ ਲੱਗ ਪਏ। ਜਦ ਮਛੰਦਰ ਨੇ ਰੀਠਾ ਮੂੰਹ ਵਿੱਚ ਪਾ ਕੇ ਖਾਧਾ ਤਾਂ ਉਸ ਨੂੰ ਬਹੁਤ ਮਿੱਠਾ ਵੇਖ ਕੇ ਸਿੱਧਾਂ ਨੂੰ ਕਹਿਣ ਲੱਗਾ, ਰੀਠਾ ਫਲ ਤਾਂ ਬੜਾ ਕੌੜਾ ਹੁੰਦਾ ਹੈ, ਪਰ ਇਹ ਬੜਾ ਮਿੱਠਾ ਹੈ, ਛੱਡਣ ਨੂੰ ਮਨ ਨਹੀਂ ਕਰਦਾ। ਤਦ ਸਾਰੇ ਸਿੱਧਾਂ ਨੇ ਰੱਜ ਕੇ ਖਾਧੇ। ਜਦ ਹੋਰ ਸਿੱਧ ਉਸ ਟਾਹਣ ਦੇ ਰੀਠੇ ਖਾਣ ਲੱਗੇ ਜਿਸ ਪਾਸ ਹੇਠ ਉਹ ਆਪ ਬੈਠੇ ਸਨ, ਤਾਂ ਉਹ ਬਹੁਤ ਕੌੜੇ ਵੇਖ ਕੇ ਮਨ ਵਿੱਚ ਪਛਤਾਉਣ ਲੱਗੇ। ਤਦ ਗੁਰੂ ਜੀ ਨੇ ਕਿਹਾ, ਆਪਣੇ ਪਾਸੇ ਦੇ ਅਸਾਂ ਮਿੱਠੇ ਕਰ ਦਿੱਤੇ ਹਨ, ਹੁਣ ਤੁਸੀਂ ਆਪਣੇ ਪਾਸੇ ਦੇ ਮਿੱਠੇ ਕਰ ਲਵੋ। ਪਰ ਸਿੱਧਾਂ ਤੋਂ ਉਹ ਰੀਠੇ ਮਿੱਠੇ ਨਾ ਹੋਏ। ਇਸ ਬ੍ਰਿਛ ਦਾ ਅਜੇ ਤੱਕ ਇੱਕ ਪਾਸਾ ਮਿੱਠਾ ਤੇ ਇੱਕ ਪਾਸਾ ਕੌੜਾ ਹੈ, ਜੋ ਜ਼ਿਲ੍ਹਾ ਪੀਲੀਭੀਤ ਵਿੱਚ ਪ੍ਰਗਟ ਹੈ। ਜਦ ਇਸ ਤਰ੍ਹਾਂ ਸਿੱਧ ਬੜੇ ਸ਼ਰਮਿੰਦੇ ਹੋ ਗਏ ਤਾਂ ਫਿਰ ਉਹਨਾਂ ਨੇ ਇੱਕ ਟੋਆ ਪੁੱਟ ਕੇ ਵਿੱਚ ਇੱਕ ਬਾਲਕ ਨੂੰ ਬਿਠਾ ਕੇ ਗੁਰੂ ਜੀ ਨੂੰ ਕਿਹਾ, ਇਹ ਜਗ੍ਹਾ ਸਾਡੀ ਹੈ, ਤੁਸੀਂ ਇੱਥੋਂ ਚਲੇ ਜਾਵੋ, ਜੇ ਯਕੀਨ ਨਹੀਂ ਤਾਂ ਧਰਤੀ ਨੂੰ ਬੁਲਾ ਕੇ ਪੁੱਛ ਲਵੋ ਕਿ ਇਹ ਕਿਸ ਦੀ ਹੈ। ਤਦ ਗੁਰੂ ਜੀ ਨੇ ਕਿਹਾ, ਸ਼ਕਤੀਵਾਨ ਤਾਂ ਇੱਕ ਪਰਮਾਤਮਾ ਹੀ ਹੈ, ਸਾਡੇ ਵਿੱਚ ਕੋਈ ਸ਼ਕਤੀ ਨਹੀਂ ਹੈ, ਤੁਹਾਨੂੰ ਆਪਣੀ ਸ਼ਕਤੀ ਦਾ ਹੰਕਾਰ ਹੈ, ਤੁਸੀਂ ਧਰਤੀ ਨੂੰ ਬੁਲਾ ਕੇ ਵਿਖਾਓ, ਅਸੀਂ ਤਾਂ ਵੇਖਣ ਵਾਲੇ ਹੀ ਹਾਂ। ਤਦ ਸਿੱਧਾਂ ਨੇ ਕਿਹਾ, ਹੇ ਧਰਤੀ, ਜੇ ਤੂੰ ਸਾਡੀ ਹੈ ਤਾਂ ਤਿੰਨ ਵਾਰ ਕਹੋ ਕਿ ਮੈਂ ਸਿੱਧਾਂ ਦੀ ਹਾਂ। ਜਦ ਤੀਜੀ ਵਾਰ ਬੋਲਣ ਲੱਗਾ ਤਾਂ ਗੁਰੂ ਜੀ ਨੇ ਕਿਹਾ, ਤੂੰ ਅਜੇ ਤੱਕ ਬੋਲਣ ਜੋਗਾ ਰਹਿ ਗਿਆ ਹੈ। ਇਹ ਬਚਨ ਸੁਣ ਕੇ ਬਾਲਕ ਦੀ ਮੌਤ ਹੋ ਗਈ। ਜਦ ਸਿੱਧਾਂ ਨੂੰ ਤੀਸਰੀ ਵਾਰ ਕੋਈ ਉੱਤਰ ਨਾ ਆਇਆ ਤਾਂ ਉਹਨਾਂ ਕੁਝ ਚਿਰ ਪਿੱਛੋਂ ਧਰਤੀ ਨੂੰ ਪੁੱਟ ਕੇ ਵੇਖਿਆ ਤਾਂ ਬਾਲਕ ਮਰਿਆ ਹੋਇਆ ਵੇਖ ਕੇ ਬੜੇ ਸ਼ਰਮਿੰਦੇ ਹੋਏ। ਕੁਝ ਚਿਰ ਪਿੱਛੋਂ ਫਿਰ ਪ੍ਰਾਣਨਾਥ ਤੇ ਮੰਗਲਨਾਥ ਨੇ ਗੁਰੂ ਜੀ ਦੀ ਉਸਤਤੀ ਕਰਕੇ ਬੇਨਤੀ ਕੀਤੀ ਕਿ ਗੁਰੂ ਗੋਰਖ ਦੀਆਂ ਮੁੰਦਰਾਂ ਤੇ ਖੜਾਵ ਦੋਵੇਂ ਸ਼ਕਤੀ ਸਹਿਤ ਉਸ ਨੂੰ ਵਾਪਸ ਕਰ ਦਿਓ ਅਤੇ ਮੁਰਦਾ ਬਾਲਕ ਨੂੰ ਸੁਰਜੀਤ ਕਰ ਦਿਓ। ਤਦ ਗੁਰੂ ਜੀ ਨੇ ਦਿਆਲੂ ਹੋ ਕੇ ਖੜਾਵ ਤੇ ਮੁੰਦਰਾਂ ਤੇ ਸ਼ਕਤੀ ਉਹਨਾਂ ਨੂੰ ਦੇ ਦਿੱਤੀਆਂ ਤੇ ਕਿਹਾ ਕਿ ਖੜਾਵ ਉਸ ਮੁਰਦੇ ਬਾਲਕ ਦੇ ਸਿਰ ਤੇ ਲਾਉਂਗੇ ਤਾਂ ਉਹ ਸੁਰਜੀਤ ਹੋ ਜਾਏਗਾ। ਦੋਵੇਂ ਸਿੱਧ ਬੜੀ ਪ੍ਰਸੰਨਤਾ ਨਾਲ ਆਦੇਸ਼ ਆਦੇਸ਼ ਆਖ ਕੇ ਆਪਣੇ ਟਿਕਾਣੇ ਨੂੰ ਚਲੇ ਗਏ। ਉਸ ਦਿਨ ਤੋਂ ਜਿੱਥੇ ਗੁਰੂ ਜੀ ਨੇ ਸਿੱਧਾਂ ਉੱਤੇ ਵਿਜੇ ਪਾਈ ਸੀ, ਉਸ ਗੋਰਖ ਮਤਾ ਸਥਾਨ ਦਾ ਨਾਮ ਨਾਨਕ ਮਤਾ ਪ੍ਰਸਿੱਧ ਹੋ ਗਿਆ। ਉਪਰੰਤ ਗੁਰੂ ਜੀ ਜੀਵਾਂ ਦੀ ਕਲਿਆਣ ਕਰਨ ਵਾਸਤੇ ਇੱਥੋਂ ਅੱਗੇ ਨੂੰ ਵਿਦਾ ਹੋ ਗਏ। ਧੰਨ ਧੰਨ ਸ਼੍ਰੀ ਗੁਰੂ ਨਾਨਕ।